ਸਤਿ ਸ਼੍ਰੀ ਅਕਾਲ, ਮੈਂ ਰਵਨੀਤ ਕੌਰ, ਤੁਸੀਂ ਦੇਖ ਰਹੇ ਹੋ Living India News. IPL ਖਤਮ ਹੋਣ ਤੋਂ ਬਾਅਦ ਕ੍ਰਿਕਟ ਪ੍ਰੇਮੀਆਂ ਦਾ ਸਾਰਾ ਧਿਆਨ ਹੁਣ ਵਿਸ਼ਵ ਟੈਸਟ ਚੈਂਪੀਅਨਸ਼ਿਪ ਵੱਲ ਕੇਂਦਰਿਤ ਹੋ ਗਿਆ ਹੈ। ਲਾਰਡਸ ਦੇ ਵਿੱਚ ਆਸਟ੍ਰੇਲੀਆ ਬਨਾਮ ਸਾਊਥ ਅਫਰੀਕਾ ਦੇ ਵਿਚਾਲੇ ਜ਼ਬਰਦਸਤ ਮੁਕਾਬਲਾ ਖੇਡਿਆ ਗਿਆ, ਜਿਸ ਦੇ ਵਿੱਚ ਸਾਊਥ ਅਫਰੀਕਾ ਨੇ ਇੱਕ ਰਿਕਾਰਡ ਜਿੱਤ ਦਰਜ ਕੀਤੀ ਹੈ। ਇਸ ਖਾਸ ਰਿਪੋਰਟ ਰਾਹੀਂ ਅਸੀਂ ਤੁਹਾਨੂੰ ਵਿਸ਼ਵ ਟੈਸਟ ਚੈਂਪੀਅਨਸ਼ਿਪ ਦੀ ਪ੍ਰਣਾਲੀ, ਇਤਿਹਾਸ ਅਤੇ ਮੌਜੂਦਾ ਮੈਚਾਂ ਬਾਰੇ ਜਾਣਕਾਰੀ ਦਵਾਂਗੇ। ICC WTC ਕੀ ਹੈ, ਹੁਣ ਉਸ ਬਾਰੇ ਵੀ ਦੱਸਦੇ ਹਾਂ। ICC WTC ਯਾਨੀ ਕਿ ਵਿਸ਼ਵ ਟੈਸਟ ਚੈਂਪੀਅਨਸ਼ਿਪ ਅੰਤਰਰਾਸ਼ਟਰੀ ਕ੍ਰਿਕਟ ਕੌਂਸਲ ਦੇ ਦੁਆਰਾ ਆਯੋਜਿਤ 2 ਸਾਲਾ ਕ੍ਰਿਕਟ ਟੂਰਨਾਮੈਂਟ ਹੈ, ਜੋ 2 ਸਾਲਾਂ ਤੋਂ ਵੱਧ ਸਮੇਂ ਦੇ ਲਈ ਖੇਡਿਆ ਜਾਂਦਾ ਹੈ। ਟੈਸਟ ਕ੍ਰਿਕਟ ਦੇ ਲਈ ਪ੍ਰਮੁੱਖ ਚੈਂਪੀਅਨਸ਼ਿਪ ਹੈ। ਟੂਰਨਾਮੈਂਟ ਦੇ ਚੈਂਪੀਅਨ ਟੈਸਟ ਮੈਚ ਜਿੱਤਦੇ ਨੇ, ਜੋ ਪਹਿਲਾ ਟੈਸਟ ਚੈਂਪੀਅਨ ਦੇ ਜੇਤੂ ਦੁਆਰਾ ਜਿੱਤਿਆ ਗਿਆ ਸੀ। ਆਸਟ੍ਰੇਲੀਆ ਮੌਜੂਦਾ ਚੈਂਪੀਅਨ ਹੈ, ਜਿਸ ਨੇ ਸਾਲ 2023 ਦੇ ਫਾਈਨਲ ਦੇ ਵਿੱਚ ਭਾਰਤ ਨੂੰ ਹਰਾਇਆ ਸੀ। ਹੁਣ ਆਸਟ੍ਰੇਲੀਆ ਦੀ ਟੀਮ ਸਾਲ 2025 ਦੇ ਫਾਈਨਲ ਦੇ ਵਿੱਚ ਦੱਖਣੀ ਅਫਰੀਕਾ ਦਾ ਸਾਹਮਣਾ ਕਰ ਰਹੀ ਸੀ, ਜਿੱਥੇ ਉਹਨਾਂ ਨੂੰ ਹਾਰ ਦਾ ਮੂੰਹ ਦੇਖਣਾ ਪਿਆ ਹੈ। WTC ਖੇਡਾਂ ਦੀ ਪ੍ਰਣਾਲੀ ਬਾਰੇ ਵੀ ਜਾਣਕਾਰੀ ਤੁਹਾਨੂੰ ਦਵਾਂਗੇ। WTC league ਖੇਡਾਂ ਮੇਜ਼ਬਾਨ ਦੇਸ਼ ਦੇ ਕ੍ਰਿਕਟ ਬੋਰਡ ਦੁਆਰਾ ਆਯੋਜਿਤ ਕੀਤੀਆਂ ਜਾਂਦੀਆਂ ਨੇ, ਜਦਕਿ ਫਾਈਨਲ ਸਿੱਧੇ ICC ਦੁਆਰਾ ਕਰਵਾਏ ਜਾਂਦੇ ਨੇ। ਸ਼ੁਰੂਆਤੀ ICC ਵਿਸ਼ਵ ਟੈਸਟ ਚੈਂਪੀਅਨਸ਼ਿਪ ਸਾਲ 2019 ਦੇ ਵਿੱਚ ਐਸ਼ਜ਼ ਸੀਰੀਜ਼ ਦੇ ਨਾਲ ਸ਼ੁਰੂ ਹੋਈ ਅਤੇ ਜੂਨ ਸਾਲ 2021 ਦੇ ਵਿੱਚ ਫਾਈਨਲ ਦੇ ਵਿੱਚ ਭਾਰਤ ਨੂੰ ਹਰਾ ਕੇ ਨਿਊਜ਼ੀਲੈਂਡ ਨੇ ਟਰਾਫੀ ਜਿੱਤੀ ਸੀ। ਦੂਜੀ ICC ਵਿਸ਼ਵ test championship 4 ਅਗਸਤ ਸਾਲ 2021 ਨੂੰ ਇੰਗਲੈਂਡ ਭਾਰਤ ਦੀ ਸੀਰੀਜ਼ ਦੇ ਨਾਲ ਸ਼ੁਰੂ ਹੋਈ ਅਤੇ ਜੂਨ 2023 ਦੇ ਵਿੱਚ ਫਾਈਨਲ ਦੇ ਵਿੱਚ ਭਾਰਤ ਨੂੰ ਹਰਾ ਕੇ ਆਸਟ੍ਰੇਲੀਆ ਨੇ ਟਰਾਫੀ ਜਿੱਤੀ ਸੀ। ਤੀਜੀ ICC ਵਿਸ਼ਵ test championship 16 ਜੂਨ ਸਾਲ 2023 ਨੂੰ ਐਸ਼ਜ਼ ਸੀਰੀਜ਼ ਦੇ ਨਾਲ ਸ਼ੁਰੂ ਹੋਈ, ਜੋ ਕਿ ਅੱਜ 14 ਜੂਨ 2025 ਨੂੰ ਖਤਮ ਹੋ ਚੁੱਕੀ ਹੈ। ਹੁਣ ਤੁਹਾਨੂੰ ਇਹ ਵੀ ਦੱਸਦੇ ਹਾਂ ਕਿ ICC WTC ਦਾ ਇਤਿਹਾਸ ਕੀ ਹੈ। ਇਸ ਚੈਂਪੀਅਨਸ਼ਿਪ ਦਾ ਪ੍ਰਸਤਾਵ ਸਭ ਤੋਂ ਪਹਿਲਾਂ ਸਾਲ 1996 ਦੇ ਵਿੱਚ ਸਾਬਕਾ ਕ੍ਰਿਕਟਰ ਅਤੇ ਵੈਸਟ ਇੰਡੀਜ਼ ਟੀਮ ਦੇ ਮੈਨੇਜਰ ਕਲਾਈਵ ਲਾਇਡ ਦੁਆਰਾ ਕੀਤਾ ਗਿਆ ਸੀ। ਬਾਅਦ ਵਿੱਚ ਸਾਲ 2009 ਦੇ ਵਿੱਚ ਜਦੋਂ ICC ਨੇ ਪ੍ਰਸਤਾਵਿਤ ਟੈਸਟ ਮੈਚ ਚੈਂਪੀਅਨਸ਼ਿਪ ਤੇ ਚਰਚਾ ਕਰਨ ਲਈ MCC ਦੇ ਨਾਲ ਮੁਲਾਕਾਤ ਕੀਤੀ, ਤਾਂ ਨਿਊਜ਼ੀਲੈਂਡ ਦੇ ਸਾਬਕਾ ਕਪਤਾਨ ਮਾਰਟਿਨ ਕ੍ਰੋ ਇਸ ਪ੍ਰਸਤਾਵ ਦੇ ਪਿੱਛੇ ਮੁੱਖ ਦਿਮਾਗਾਂ ਦੇ ਵਿੱਚੋਂ ਇੱਕ ਨੇ। ਜੁਲਾਈ ਸਾਲ 2010 ਦੇ ਵਿੱਚ ICC ਦੇ ਮੁੱਖ ਕਾਰਜਕਾਰੀ ਹਾਰੂਨ ਲੋਰਗਟ ਨੇ ਖੇਡ ਦੇ ਸਭ ਤੋਂ ਲੰਬੇ ਰੂਪ ਦੇ ਵਿੱਚ ਦਿਲਚਸਪੀ ਦਿਖਾ ਲਈ ਸੈਮੀਫਾਈਨਲ ਅਤੇ ਫਾਈਨਲ ਦੇ ਵਿੱਚ ਚਾਰ ਸਭ ਤੋਂ ਵਧੀਆ ਦਰਜਾ ਪ੍ਰਾਪਤ ਦੇਸ਼ਾਂ ਦੇ ਮਿਲਣ ਵਾਲੇ ਇੱਕ 4 ਸਾਲਾ ਟੂਰਨਾਮੈਂਟ ਦਾ ਸੁਝਾਅ ਦਿੱਤਾ। ਪਹਿਲਾ ਟੂਰਨਾਮੈਂਟ ਇੰਗਲੈਂਡ ਵੇਲਜ਼ ਵਿੱਚ ਸਾਲ 2013 ICC championship trophy ਦੀ ਥਾਂ ਲੈਣ ਲਈ ਕੀਤੀ ਗਈ ਸੀ। ICC WTC ਦੀ ਮੌਜੂਦਾ ਲੀਗ ਬਾਰੇ ਵੀ ਗੱਲ ਕਰਾਂਗੇ।
ICC WTC ਦੀ ਮੌਜੂਦਾ ਲੀਗ ਬਾਰੇ ਵੀ ਹੁਣ ਗੱਲ ਕਰਾਂਗੇ। WTC ਸਾਲ 2023-25 ਚੱਕਰ 16 ਜੂਨ ਸਾਲ 2023 ਨੂੰ ਸ਼ੁਰੂ ਹੋਇਆ। ਹੁਣ ਇਸ ਦਾ ਫਾਈਨਲ ਮੈਚ ਖੇਡਿਆ ਗਿਆ ਹੈ। ਹਾਲਾਂਕਿ ਆਖਰੀ ਦਿਨ 15 ਜੂਨ ਸੀ, ਪਰ ਜਦੋਂ ਸਾਊਥ ਅਫਰੀਕਾ ਨੇ ਤੇਬਾ ਬੂਮਾ ਦੀ ਕਪਤਾਨੀ ਦੇ ਵਿੱਚ Australia ਨੂੰ 5 ਵਿਕਟਾਂ ਦੇ ਨਾਲ ਹਰਾ ਕੇ ਇਸ ਮੁਕਾਬਲੇ ਦੇ ਵਿੱਚ 4 ਦਿਨ ਦੇ ਵਿੱਚ ਹੀ ਖਤਮ ਕਰ ਦਿੱਤਾ। ਸਾਊਥ ਅਫਰੀਕਾ ਵਿਸ਼ਵ ਟੈਸਟ ਚੈਂਪੀਅਨ ਦਾ ਖਿਤਾਬ ਜਿੱਤਣ ਵਾਲੀ ਤੀਜੀ ਟੀਮ ਬਣ ਚੁੱਕੀ ਹੈ। ਇਹ 1998 ਤੋਂ ਬਾਅਦ ਸਾਊਥ ਅਫਰੀਕਾ ਦੀ ਦੂਜੀ ICC trophy ਵੀ ਸੀ। ICC WTC ਦੀ ਰਿਕਾਰਡ ਸ਼੍ਰੇਣੀ ਬਾਰੇ ਵੀ ਦੱਸਦੇ ਹਾਂ। ਵਿਸ਼ਵ ਟੈਸਟ ਚੈਂਪੀਅਨਸ਼ਿਪ ਸੀਰੀਜ਼ ਦੇ ਰਿਕਾਰਡਾਂ ਦੀ ਗੱਲ ਕਰੀਏ ਤਾਂ ਇੰਗਲੈਂਡ ਦੇ ਜੋ ਰੂਟ ਦੇ ਨਾਮ ਇਸ ਟੂਰਨਾਮੈਂਟ ਦੇ ਵਿੱਚ ਸਭ ਤੋਂ ਵੱਧ ਦੌੜਾਂ, ਸਭ ਤੋਂ ਵੱਧ ਸੈਂਕੜੇ ਬਣਾਉਣ ਅਤੇ ਸਭ ਤੋਂ ਵੱਧ ਮੈਚ ਖੇਡਣ ਦਾ ਰਿਕਾਰਡ ਹੈ। Australia ਦੇ ਨਾਥਨ ਲਿਓਨ ਨੇ ਸਭ ਤੋਂ ਵੱਧ ਵਿਕਟਾਂ ਲਈਆਂ ਸਨ। Australia ਦੇ ਅਲੈਕਸਿਸ ਕੈਰੀ ਨੇ ਇਸ ਟੂਰਨਾਮੈਂਟ ਸਭ ਤੋਂ ਵੱਧ ਆਊਟ ਹੋਣ ਦਾ ਰਿਕਾਰਡ ਬਣਾਇਆ। ਸਭ ਤੋਂ ਵੱਧ ਵਿਅਕਤੀਗਤ ਸਕੋਰ ਦਾ ਰਿਕਾਰਡ ਆਸਟ੍ਰੇਲੀਆਈ ਬੱਲੇਬਾਜ਼ ਡੇਵਿਡ ਵਾਰਨਰ ਦੇ ਨਾਮ ਹੈ, ਜਿਨ੍ਹਾਂ ਨੇ ਇੱਕ ਪਾਰੀ ਦੇ ਵਿੱਚ ਬਿਨਾਂ ਆਊਟ ਹੋਏ 335 ਦੌੜਾਂ ਬਣਾਈਆਂ ਸਨ। ਸਭ ਤੋਂ ਵੱਧ ਛੱਕੇ ਲਗਾਉਣ ਦਾ ਰਿਕਾਰਡ ਇੰਗਲੈਂਡ ਦੇ ਬੱਲੇਬਾਜ਼ ਬੇਨ ਸਟੋਕਸ ਦੇ ਨਾਮ ਹੈ। ICC WTC ਸਾਲ 2025-27 ਦੀ ਗੱਲ ਕਰੀਏ ਤਾਂ ਚੱਕਰ ਵੀ 20 ਜੂਨ ਤੋਂ ਸ਼ੁਰੂ ਹੋ ਰਿਹਾ ਹੈ। ਸਭ ਤੋਂ ਪਹਿਲਾ ਮੁਕਾਬਲਾ ਭਾਰਤ ਅਤੇ ਇੰਗਲੈਂਡ ਦੇ ਵਿਚਾਲੇ ਖੇਡਿਆ ਜਾਵੇਗਾ। ਟੀਮ ਇੰਡੀਆ ਇੰਗਲੈਂਡ ਪਹੁੰਚ ਚੁੱਕੀ ਹੈ ਅਤੇ ਇਸ ਮੁਕਾਬਲੇ ਦੇ ਲਈ ਦੋਵਾਂ ਟੀਮਾਂ ਪ੍ਰੈਕਟਿਸ ਦੇ ਵਿੱਚ ਰੁੱਝੀਆਂ ਹੋਈਆਂ ਨੇ। ਇਹ ਜਾਣਕਾਰੀ ਕਿਵੇਂ ਦੀ ਲੱਗੀ, ਸਾਨੂੰ ਸੋਸ਼ਲ ਮੀਡੀਆ ਹੈਂਡਲ ਦੇ ਉੱਪਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਧੰਨਵਾਦ।